ਅੱਜ ਸੋਲਾਂ ਦਸੰਬਰ ਨੂੰ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਦੀ ਰਹਿਨੁਮਾਈ ਹੇਠ ਸਿੱਖਿਆ ਵਿਭਾਗ ਵੱਲੋਂ ਇੱਕ Mega PTM ਦਾ ਆਯੋਜਨ ਕੀਤਾ ਗਿਆ ਹੈ। ਮੈਨੂੰ ਯਾਦ ਹੈ, ਪਿਛਲੇ ਸਾਲ ਵੀ ਅਸੀਂ ਇੱਕ ਪੇਰੈਂਟ ਟੀਚਰ ਮੀਟਿੰਗ ਜਿਹੜੀ ਆਲ ਓਵਰ ਦਾ ਸਟੇਟ ਹੋਈ ਸੀ, ਉੱਥੇ ਵੀ ਆਏ ਸੀਗੇ। ਤੇ ਇਹ ਮੌਕਾ ਦਿੰਦਾ ਹੈ ਘਰ ਦੇ ਵਿੱਚ ਮਾਪਿਆਂ ਨੂੰ ਸਕੂਲ 'ਚ ਆਉਣ ਦਾ ਤੇ ਬੱਚਿਆਂ ਦੀ ਸਿੱਖਿਆ ਕਿਵੇਂ ਚੱਲ ਰਹੀ ਹੈਗੀ ਹੈ ਉਸ ਦੇ ਵਿੱਚ ਯੋਗਦਾਨ ਪਾਉਣ ਦਾ। ਇਹ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਦੀ ਐਕੈਡੈਮਿਕ ਅਚੀਵਮੈਂਟ ਦੇ ਨਾਲ ਉਹਨਾਂ ਦੀ ਜਿਹੜੀ ਸੋਸ਼ਲ ਇਨਵੋਲਵਮੈਂਟ ਹੈ, ਉਹਨਾਂ ਦੀ ਮਾਨਸਿਕ ਡਿਵੈਲਪਮੈਂਟ ਹੈ, ਇਹਨਾਂ ਚੀਜ਼ਾਂ 'ਤੇ ਵੀ ਸਰਕਾਰ ਵੱਲੋਂ ਫੋਕਸ ਕੀਤਾ ਜਾਂਦਾ ਹੈ। ਐਂਡ ਇਹਨਾਂ ਚੀਜ਼ਾਂ ਵਾਸਤੇ ਸਕੂਲ ਤੇ ਪੇਰੈਂਟਸ ਦਾ ਇੱਕ ਸਾਂਝਾ ਜਿਹੜਾ ਯੋਗਦਾਨ ਹੈ, ਉਹ ਬਹੁਤ ਜ਼ਰੂਰੀ ਹੈ। ਸੋ ਅੱਜ ਦੇ ਦਿਨ ਪੇਰੈਂਟਸ ਸਕੂਲ ਆਉਂਦੇ ਹੈਗੇ ਆ, ਬੱਚੇ ਕਿਸ ਤਰ੍ਹਾਂ ਸਕੂਲ ਦੇ ਵਿੱਚ ਪੜ੍ਹਦੇ ਹੈਗੇ, ਉਹਨਾਂ ਦੀ ਕਲਾਸ ਕਿਵੇਂ ਹੈਗੀ ਹੈ, ਕੀ ਚੀਜ਼ਾਂ ਸਿੱਖਦੇ ਨੇ, ਟੀਚਰਸ ਕੌਣ ਨੇ, ਇਹ ਸਾਰੀਆਂ ਚੀਜ਼ਾਂ ਦੇਖਦੇ ਨੇ ਤੇ ਆਪਸ ਦੇ ਵਿੱਚ ਇੱਕ ਡਿਸਕਸ਼ਨ ਕਰਦੇ ਨੇ, ਕਿਉਂਕਿ ਪੇਰੈਂਟਸ ਔਰ ਟੀਚਰਸ ਟਰੂ ਪਾਰਟਨਰਸ ਹੁੰਦੇ ਹੈਗੇ ਆ ਇੱਕ ਵਧੀਆ ਸਮਾਜ ਨੂੰ ਸਿਰਜਣ ਵਾਸਤੇ, ਤੇ ਵਧੀਆ ਸਮਾਜ ਸਾਡੇ ਬੱਚਿਆਂ ਤੋਂ ਹੀ ਬਣਦਾ ਹੈ। ਸੋ ਉਹਨਾਂ ਦੀ ਪਰਵਰਿਸ਼, ਉਹਨਾਂ ਦੀ ਸਿੱਖਿਆ ਕਿਸ ਤਰ੍ਹਾਂ ਚੱਲ ਰਹੀ ਹੈ, ਇਸ ਚੀਜ਼ ਨੂੰ ਉਹ ਇੱਕ ਸਾਂਝੇ ਤੌਰ ਤੇ ਜਿਹੜਾ ਹੈਗਾ ਦੇਖਦੇ ਨੇ। ਤੇ ਅੱਜ ਤਾਂ ਹੀ ਅਸੀਂ ਸਕੂਲਾਂ ਦੇ ਵਿੱਚ ਜਾ ਰਹੇ ਨੇ। ਮਾਨਯੋਗ ਐਮਐਲਏ ਸਾਹਿਬ ਸਾਹਿਬ ਵੀ ਇੱਥੇ ਆਏ ਹੈਗੇ ਆ ਤੇ ਸਾਡੇ ਐਸਡੀਐਮਸ, ਏਡੀਸੀਜ਼ ਐਟਸੈਟਰਾ, ਉਹ ਵੀ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਪੇਰੈਂਟਸ ਨਾਲ ਵੀ ਇੰਟਰੈਕਟ ਕਰ ਰਹੇ ਆ। ਉਹਨਾਂ ਨੂੰ ਵੀ ਅਸੀਂ ਮੋਟੀਵੇਟ ਕਰਦੇ ਹਾਂ ਕਿ ਬੱਚਿਆਂ ਦੀ ਸਿੱਖਿਆ ਦੇ ਵਿੱਚ ਉਹ ਵੱਧ ਚੜ੍ਹ ਕੇ ਹਿੱਸਾ ਲੈਣ, ਇੰਟਰਸਟ ਲੈਣ। ਇਸ ਦੇ ਨਾਲ ਨਾਲ ਸਕੂਲ ਸਿੱਖਿਆ ਵਿਭਾਗ ਵੱਲੋਂ ਕਿਹੜੇ ਪ੍ਰੋਗਰਾਮਸ ਨੇ, ਗਤੀਵਿਧੀਆਂ ਨੇ, ਉਹਨਾਂ ਬਾਰੇ ਅਸੀਂ ਪੇਰੈਂਟਸ ਨੂੰ ਜਾਣੂ ਕਰਾਉਂਦੇ ਹੈਗੇ ਆ। ਜਿਵੇਂ ਕਿ ਡੀਓ ਮੈਡਮ ਨੇ ਦੱਸਿਆ ਕਿ ਸਮਰੱਥ ਪ੍ਰੋਗਰਾਮ ਤਹਿਤ ਕੋਈ ਬੱਚਾ ਕਿਸੇ ਲੈਵਲ ਦੇ ਵਿੱਚ ਟੀਚਰਾਂ ਨੂੰ ਜੇਕਰ ਕੋਈ ਕਮੀ ਲੱਗਦੀ ਹੈ ਤੇ ਸਪੈਸੀਫਿਕ ਸਪੈਸ਼ਲ ਕਲਾਸਿਸ ਉਹਨਾਂ ਨੂੰ ਕਰਾ ਕੇ ਉਹਨਾਂ ਦਾ ਸਤਰ ਉੱਚਾ ਚੱਕਿਆ ਜਾਂਦਾ ਹੈ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਅਸੀਂ ਪੇਰੈਂਟਸ ਨਾਲ ਵੀ ਸਾਂਝੇ ਕਰਦੇ ਹਾਂ। ਪੇਰੈਂਟਸ ਨਾਲ ਵਨ ਟੂ ਵਨ ਇੰਟਰੈਕਟ ਕਰਕੇ ਟੀਚਰਸ ਉਹਨਾਂ ਨੂੰ ਦੱਸ ਸਕਦੇ ਹੈਗੇ ਆ ਜੇ ਬੱਚਿਆਂ ਦੇ ਕੋਈ ਬਿਹੇਵੀਅਰਲ ਇਸ਼ੂਜ਼ ਹੈ, ਜਿਨ੍ਹਾਂ ਨੂੰ ਉਹ ਘਰ ਵਿੱਚ ਕਰੈਕਟ ਕਰ ਸਕਣ ਜਾਂ ਪੜ੍ਹਾਈ ਦੇ ਵਿੱਚ ਕੋਈ ਯੋਗਦਾਨ ਦੇ ਸਕਣ ਜਾਂ ਬੈਟਰ ਇੰਟਰਸਟ ਲੈ ਸਕਣ। ਸੋ ਇਸ ਚੀਜ਼ ਨਾਲ ਸਾਨੂੰ ਵੀ ਫੀਡਬੈਕ ਵਧੀਆ ਮਿਲਦਾ ਹੈ, ਪੇਰੈਂਟਸ ਕੀ ਸੋਚਦੇ ਨੇ ਸਕੂਲ ਨਾਲ, ਕੀ ਉਹਨਾਂ ਦੇ ਕੋਈ ਸੁਝਾਵ ਨੇ ਜੋ ਸਿੱਖਿਆ ਵਿਭਾਗ ਜਿਸ ਚੀਜ਼ ਨੂੰ ਲੈ ਕੇ ਉਸ ਨੂੰ ਸਕੇਲ ਕਰ ਸਕਦਾ ਹੈ ਜਾਂ ਕੋਈ ਚੀਜ਼ਾਂ ਚੇਂਜ ਕਰ ਸਕਦਾ ਹੈ। ਸੋ this is ਤਾਂ ਹੀ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਇਹਨਾਂ ਚੀਜ਼ਾਂ ਨੂੰ ਜਿਹੜਾ ਹੈਗਾ ਬੜਾਵਾ ਦਿੰਦੇ ਹੈਗੇ। ਤੇ ਅੱਜ ਪੇਰੈਂਟਸ ਨਾਲ ਇੱਥੇ ਇਸਲਾਮੀਆ ਸਕੂਲ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ, ਪੇਰੈਂਟਸ ਕਿਸ ਤਰ੍ਹਾਂ ਇੰਟਰਸਟ ਲੈਂਦੇ ਨੇ ਕਿ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਬੱਚਿਆਂ ਨਾਲ ਵੀ ਗੱਲਬਾਤ ਕੀਤੀ ਤੇ ਬਹੁਤ ਵਧੀਆ ਲੱਗਿਆ। ਐਮਐਲਏ ਸਾਹਿਬ ਇੱਥੇ ਸਕੂਲ 'ਚ ਬਾਰ-ਬਾਰ ਆਉਂਦੇ ਨੇ, ਉਹਨਾਂ ਦੀ ਜਾਣ ਪਛਾਣ ਵੀ ਹੈਗੀ ਹੈ ਲੋਕਾਂ ਨਾਲ। ਸੋ ਅੱਜ ਬਹੁਤ ਇੱਕ ਵਧੀਆ ਜਿਹੜਾ ਹੈਗਾ ਉਪਰਾਲਾ ਰਿਹਾ ਹੈ। ਅਸੀਂ ਹੋਰ ਵੀ ਸਕੂਲਾਂ ਦੇ ਵਿੱਚ ਜਾ ਕੇ ਥੋੜ੍ਹਾ ਇੱਕ ਸਾਨੂੰ ਇੱਕ ਗਰਾਊਂਡ ਫੀਡਬੈਕ ਬਹੁਤ ਵਧੀਆ ਆਉਂਦੀ ਹੈ, so that we can also take corrective steps if required and give feedback to the government ਕਿ ਕੀ ਚੀਜ਼ਾਂ ਜਿਹੜੀਆਂ ਹੈਗੀਆਂ ਅਸੀਂ ਬਿਹਤਰ ਕਰ ਸਕਦੇ ਹਾਂ।
ਧੰਨਵਾਦ।
ਜਿਹੜੀ ਸਕੂਲਾਂ ਦੇ ਵਿੱਚ ਪੀਟੀਐਮ ਰੱਖੀ ਹੈ,
ਅੱਛਾ,
ਰੱਖੀ ਗਈ ਆ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਹ ਪੇਰੈਂਟਸ ਤੇ ਟੀਚਰਾਂ ਦਾ ਜਿਹੜਾ ਆਪਸ ਦੇ ਵਿੱਚ ਇੱਕ ਬੱਚੇ ਦੇ ਪ੍ਰਤੀ, ਇਹ ਭਗਵੰਤ ਮਾਨ ਦੀ ਸੋਚ ਆ, ਮੁੱਖ ਮੰਤਰੀ ਪੰਜਾਬ ਦੀ, ਕਿ ਟੀਚਰ ਤੇ ਪੇਰੈਂਟਸ ਜਿਹੜੇ ਆ ਉਹ ਇੱਕ ਦੂਜੇ ਤੋਂ ਦੂਰ ਨਾ ਹੋਣ, ਨੇੜੇ ਹੋ ਕੇ ਬੱਚੇ ਦੇ ਭਵਿੱਖ ਲਈ ਵਧੀਆ ਕੰਮ ਔਰ ਵਧੀਆ ਸੋਚ ਰੱਖ ਕੇ ਜਦੋਂ ਦੋਨੇ ਜਾਣੇ ਪੇਰੈਂਟਸ ਔਰ ਟੀਚਰ ਆਪਸ ਦੇ ਵਿੱਚ ਰਾਬਤਾ ਰੱਖੂਗੇ ਤਾਂ ਬ- ਬੱਚੇ ਦਾ ਭਵਿੱਖ ਜਿਹੜਾ ਉਹ ਵਧੀਆ ਬਣੂਗਾ। ਅੱਜ ਸਾਡੇ ਮੁੱਖ ਮੰਤਰੀ ਦੀ ਇਹੀ ਸੋਚ ਆ ਕਿ ਗੌਰਮੈਂਟ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਬੱਚੇ ਜਿਹੜੇ ਆ ਉਹ ਪੜ੍ਹ ਲਿਖ ਕੇ ਚੰਗੇ ਅਫਸਰ, ਚੰਗੇ ਗਿਆਨੀ ਔਰ ਚੰਗੇ ਸਾਇੰਟਿਸਟ ਬਣਨ, ਤਾਂ ਕਿ ਪੰਜਾਬ ਦਾ ਔਰ ਸ਼ਹਿਰ ਦਾ ਨਾਮ ਉੱਚਾ ਹੋਵੇ।
ਮਾਪਿਆਂ ਨਾਲ ਵੀ ਮੁਲਾਕਾਤ ਕੀਤੀ ਹੈ, ਚੰਗਾ ਕਹਿੰਦੇ ਇਹ ਇਹ ਵਧੀਆ ਚੀਜ਼ ਹੈਗੀ ਹੈ।
ਦੇਖੋ, ਸਾਰੇ ਤੁਹਾਨੂੰ ਦੱਸਿਆ ਵੀ ਮੁੱਖ ਮੰਤਰੀ ਦੀ ਸੋਚ ਆ। ਪਹਿਲਾਂ ਕਦੇ ਇਹ ਸਰਕਾਰਾਂ ਦੇ ਪ੍ਰਤੀ ਨਾ ਕਦੇ ਇਹੋ ਜਿਹਾ ਸੀਰੀਅਸ ਹੋ ਕੇ ਕਦੇ ਗੌਰਮੈਂਟ ਸਕੂਲਾਂ ਵੱਲ ਤਾਂ ਪਹਿਲੀਆਂ ਸਰਕਾਰਾਂ ਨੇ ਝਾਕਿਆ ਹੀ ਨਹੀਂ, ਪ੍ਰਾਈਵੇਟ ਸਕੂਲਾਂ ਵੱਲ ਦੇਖਦੇ ਸੀ। ਅੱਜ ਸਾਨੂੰ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ, ਮੁੱਖ ਮੰਤਰੀ ਪੰਜਾਬ ਜੋ ਆ, ਜੋ ਉਹਨਾਂ ਨੇ ਕਿਹਾ, ਜੋ ਵਾਅਦਾ ਕੀਤਾ ਵਾ, ਉਹ ਲੋਕਾਂ ਨਾਲ ਪੂਰਾ ਹੋ ਰਿਹਾ। ਅੱਜ ਡੀਸੀ ਸਾਹਿਬ ਇਕੱਲੇ ਇਕੱਲੇ ਸਕੂਲ ਦੇ ਵਿੱਚ ਆਪ ਜਾ ਕੇ ਹਰ ਚੀਜ਼ ਨੂੰ ਨੋਟ ਕਰ ਰਹੇ ਆ।
ਪਹਿਲਾਂ ਵੀ
ਇਹ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ।
ਪਹਿਲਾਂ ਵੀ ਸਰਕਾਰਾਂ ਆਈਆਂ, ਲੇਕਿਨ ਕਦੀ ਐਮਐਲਏ ਜਾਂ ਕੋਈ ਕੋਈ ਵੀ ਆ ਕੇ ਨਹੀਂ ਵੜਦਾ ਸੀ ਸਕੂਲਾਂ ਦੇ ਵਿੱਚ, ਤੇ ਹੁਣ ਜਿਵੇਂ ਆਮ ਆਦਮੀ ਸਰਕਾਰ ਆਈ ਹੈ।
ਦੇਖੋ, ਬੰਦੇ ਦੀ ਨੀਅਤ ਤੇ ਨੀਤੀ ਸਾਫ਼ ਹੋਵੇ ਨਾ, ਕਿਸੇ ਗੱਲ ਦੀ ਕਮੀ ਨਹੀਂ ਰਹਿੰਦੀ। ਸਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਪੰਜਾਬ ਦੇ ਤਿੰਨ ਕਰੋੜ ਲੋਕਾਂ ਨਾਲ ਵਾਅਦੇ ਕੀਤੇ ਆ, ਉਹ ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ ਔਰ ਹਰ ਵਾਅਦਾ ਜਿਹੜਾ ਵਾ ਉਹ ਧੁਰ ਪਹੁੰਚਾ ਕੇ ਰੱਖਾਂਗੇ। ਹਰ ਕੰਮ ਨੂੰ ਪੰਜਾਬ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਊਗਾ ਵੀ ਪਹਿਲੀ ਸਰਕਾਰ ਆ, ਆਮ ਬੰਦੇ ਦੀ ਸਰਕਾਰ ਆ, ਆਮ ਪਾਰਟੀ ਦੀ ਸਰਕਾਰ ਆ, ਜਿਹੜੇ ਕੰਮ ਕਹਿੰਦੀ ਆ ਉਹ ਕਰਦੀ ਆ।